ਤਾਂ Punjab ਦੇ ਅੰਦਰ ਚੋਰਾਂ ਦੇ ਹੌਸਲੇ ਦਿਨੋ ਦਿਨ ਹੋਰ ਬੁਲੰਦ ਹੁੰਦੇ ਜਾ ਰਹੇ ਨੇ। ਦੱਸ ਦਈਏ ਕਿ ਇਸ ਮਾਮਲੇ ਦੇ ਵਿੱਚ ਲੋਕਾਂ ਦੇ ਵੱਲੋਂ ਕਿਹਾ ਜਾਂਦਾ ਹੈ ਕਿ ਪੁਲਿਸ ਪ੍ਰਸ਼ਾਸਨ ਵੀ ਸੁੱਤਾ ਰਹਿੰਦਾ ਹੈ, ਲੇਕਿਨ ਹੁਣ ਜਿਹੜੀ ਖਬਰ ਸਾਹਮਣੇ ਆ ਰਹੀ ਹੈ ਉਸ ਤੋਂ ਬਾਅਦ ਪੁਲਿਸ ਨੂੰ ਵੀ ਭਾਜੜਾ ਪੈ ਗਿਆ। ਦਰਅਸਲ ਇੱਕ ਪਰਿਵਾਰ ਜਿਸ ਦਾ ਸਾਰਾ ਟੱਬਰ ਜਿਹੜਾ ਹੈ ਵਿਦੇਸ਼ ਦੇ ਵਿੱਚ ਰਹਿੰਦਾ ਹੈ, ਲੇਕਿਨ ਤਿੰਨ ਜਣੇ ਜਿਹੜੇ ਕਿ ਇਸ ਘਰ ਦੇ ਵਿੱਚ ਰਹਿੰਦੇ ਨੇ। ਤੇ ਤੁਹਾਨੂੰ ਦੱਸ ਦਈਏ ਕਿ ਵੱਡਾ ਜਿਹੜਾ daka ਵੱਜਿਆ ਹੈ ਇੱਕ ਪਿੰਡ ਦੇ ਵਿੱਚ, ਇੱਕ ਕਰੋੜ ਦਾ ਸੋਨਾ ਤੇ ਦੋ ਲੱਖ ਤੋਂ ਵੱਧ ਨਗਦੀ ਲੈ ਕੇ ਜਿਹੜੇ ਚੋਰ ਨੇ ਉਹ ਰਫੂ ਚੱਕਰ ਹੋ ਗਏ ਨੇ। ਤੇ ਰਾਤ ਦੇ ਹਨੇਰੇ ਦੇ ਵਿੱਚ ਚੋਰਾਂ ਦੇ ਵੱਲੋਂ ਇਹ ਕਾਲਾ ਕਾਂਡ ਕੀਤਾ ਗਿਆ। ਤੁਹਾਨੂੰ ਦੱਸ ਦਈਏ ਕਿ ਇੱਕ ਕਰੋੜ ਤੋਂ ਵੱਧ ਦਾ ਜਿਹੜਾ ਸੋਨਾ ਸੀ, ਬਾਨਵੇਂ ਤੋਲੇ ਸੋਨਾ ਦੱਸਿਆ ਜਾ ਰਿਹਾ ਜੋ ਉਸ ਪਰਿਵਾਰ ਦੇ ਘਰੋਂ ਚੋਰੀ ਹੋਇਆ। ਤੇ ਦੱਸਿਆ ਜਾ ਰਿਹਾ ਕਿ ਬਾਕੀ ਉਹਨਾਂ ਦੇ ਜਿਹੜੇ ਪਰਿਵਾਰਕ ਮੈਂਬਰ ਨੇ ਉਹ ਵਿਦੇਸ਼ਾਂ ਦੇ ਵਿੱਚ ਰਹਿੰਦੇ ਨੇ, ਲੇਕਿਨ ਘਰ ਦੇ ਵਿੱਚ ਇੱਕ ਘਰ ਦਾ ਮਾਲਕ, ਉਸਦੀ ਪਤਨੀ ਤੇ ਉਹਨਾਂ ਦੀ ਨੂੰਹ ਜਿਹੜੀ ਮੌਜੂਦ ਸੀ, ਬੱਚੇ ਮੌਜੂਦ ਸੀ ਤੇ ਇੱਕ ਕਮਰੇ ਦੇ ਵਿੱਚ ਉਹ ਸੌ ਰਹੇ ਸੀ ਤੇ ਬਾਕੀ ਕਮਰਿਆਂ ਦੇ ਵਿੱਚੋਂ ਜਿਹੜੇ ਚੋਰ ਨੇ ਉਹ ਗਹਿਣੇ ਲੈ ਕੇ ਫਰਾਰ ਹੋ ਜਾਂਦੇ ਨੇ ਤੇ ਬਾਥਰੂਮ ਦੀ ਛੱਤ ਦੇ ਜ਼ਰੀਏ ਜਿਹੜਾ ਕਿ ਉਹ ਉਸ ਘਰ ਦੇ ਵਿੱਚ ਐਂਟਰ ਕਰਦੇ ਨੇ ਕੰਧ ਟੱਪ ਕੇ। ਤਾਂ ਘਰ ਦਾ ਸਮਾਨ ਤੁਸੀਂ ਦੇਖੋ ਕਿ ਕਿਸ ਤਰ੍ਹਾਂ ਖਿਲਰਿਆ ਹੋਇਆ, ਅਲਮਾਰੀ ਦੇ ਵਿੱਚੋਂ ਇੱਕ ਇੱਕ ਕੱਪੜਾ ਜਿਹੜਾ ਬਾਹਰ ਕੱਢ ਕੇ ਸੁੱਟਿਆ ਗਿਆ ਤੇ ਤਸਵੀਰਾਂ ਜਿਹੜੀਆਂ ਸਾਹਮਣੇ ਆਈਆਂ ਨੇ ਤਾਂ ਸੰਗਰੂਰ ਤੋਂ ਇਹ ਵੱਡੀ ਖਬਰ ਜਿਹੜੀ ਸਾਹਮਣੇ ਆ ਰਹੀ ਹੈ। ਸੰਗਰੂਰ ਦੇ ਵਿੱਚ ਚੋਰਾਂ ਦੇ ਹੌਸਲੇ ਬੁਲੰਦ ਨੇ। ਪਿੰਡਾਂ ਦੇ ਵਿੱਚ ਵੱਡੇ ਪੱਧਰ ਤੇ ਚੋਰੀ ਦੀਆਂ ਘਟਨਾਵਾਂ ਲਗਾਤਾਰ ਵੱਧ ਰਹੀਆਂ ਨੇ। ਤਾਂ ਬੀਤੀ ਰਾਤ ਵਿਧਾਨ ਸਭਾ ਹਲਕਾ ਸੁਨਾਮ ਦੇ ਪਿੰਡ ਨਮੋਲ ਦੇ ਵਿੱਚ ਚੂਹੜ ਸਿੰਘ ਅਤੇ ਘਰ ਬੀਤੀ ਰਾਤ ਚੋਰਾਂ ਨੇ ਬਾਨਵੇਂ ਤੋਲੇ ਸੋਨਾ ਤੇ ਦੋ ਲੱਖ ਪੈਂਤੀ ਹਜ਼ਾਰ ਦੇ ਤਕਰੀਬਨ ਨਗਦੀ ਦੇ ਉੱਪਰ ਆਪਣਾ ਹੱਥ ਸਾਫ਼ ਕੀਤਾ ਹੈ। ਚੋਰ ਰਾਤ ਨੂੰ ਘਰ ਦੇ ਪਿੱਛੋਂ ਦੀ ਕੰਧ ਟੱਪ ਕੇ ਅੰਦਰ ਵੜੇ ਤੇ ਘਰ ਦੇ ਅੰਦਰ ਨਵੀਂ ਬਣੀ ਕੋਠੀ ਦੇ ਪਿਛਲੇ ਪਾਸੇ ਪੁਰਾਣੇ ਘਰ ਦੇ ਵਿੱਚ ਪਰਿਵਾਰ ਇੱਕ ਕਮਰੇ 'ਚ ਸੁੱਤਾ ਸੀ ਤੇ ਚੋਰਾਂ ਨੇ ਸਟੋਰ ਰੂਮ ਦਾ ਲੌਕ ਤੋੜ ਕੇ ਅੰਦਰੋਂ ਦੋ ਪੇਟੀਆਂ ਤੇ ਤਿੰਨ ਅਲਮਾਰੀਆਂ ਅਤੇ ਦੂਸਰੇ ਦੋ ਬੈੱਡਰੂਮਾਂ ਦੇ ਵਿੱਚੋਂ ਦੋ ਅਲਮਾਰੀਆਂ ਦੇ ਵਿੱਚੋਂ ਸੋਨਾ ਅਤੇ ਨਗਦੀ ਚੋਰੀ ਕੀਤੀ ਹੈ। ਉੱਥੇ ਪੂਰੇ ਪਰਿਵਾਰ ਦੇ ਵੱਲੋਂ ਜਿਹੜਾ ਕਿ ਜਾਣਕਾਰੀ ਦਿੱਤੀ ਗਈ ਹੈ, ਚੂੜ ਸਿੰਘ ਨੇ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਉਹ ਅਤੇ ਉਸਦੀ ਘਰਵਾਲੀ ਦੇ ਨਾਲ ਉਸਦੀ ਨੂੰਹ ਅਤੇ ਉਸਦੀ ਪੋਤੀ ਇੱਕ ਕਮਰੇ ਦੇ ਵਿੱਚ ਸੁੱਤੇ ਪਏ ਸਨ ਤਾਂ ਬਾਰਾਂ ਤੋਂ ਲੈ ਕੇ ਤਿੰਨ ਵਜੇ ਦੇ ਕਰੀਬ ਚੋਰ ਉਹਨਾਂ ਦੇ ਘਰ ਦੇ ਵਿੱਚ ਰਾਤ ਨੂੰ ਦਾਖਲ ਹੁੰਦੇ ਨੇ। ਸਟੋਰ ਰੂਮ ਦਾ ਦਰਵਾਜ਼ਾ ਤੋੜ ਕੇ ਉਹ ਅੰਦਰ ਪਈਆਂ ਪੇਟੀਆਂ ਅਤੇ ਅਲਮਾਰੀਆਂ ਦੇ ਵਿੱਚ ਪਿਆ ਸੋਨਾ ਅਤੇ ਦੂਸਰੇ ਦੋ ਬੈੱਡਰੂਮਾਂ ਦੇ ਵਿੱਚ ਅਲਮਾਰੀਆਂ ਦੇ ਅੰਦਰ ਪਏ ਗਹਿਣੇ ਚੋਰੀ ਕਰਕੇ ਘਰ ਦੇ ਪਿਛਲੇ ਗੇਟ ਦੇ ਰਾਹੀਂ ਭੱਜ ਗਏ ਨੇ। ਭੋਲਾ ਸਿੰਘ ਦੇ ਭਤੀਜੇ ਰਮਨਦੀਪ ਸਿੰਘ ਨੇ ਦੱਸਿਆ ਕਿ ਉਹਨਾਂ ਦੇ ਚਾਚਾ ਦੇ ਘਰ ਰਾਤ ਚੋਰੀ ਹੋਈ ਹੈ, ਜਿਸ ਦੇ ਵਿੱਚ ਚੋਰ ਉਹਨਾਂ ਦੇ ਵਿਦੇਸ਼ ਰਹਿ ਰਹੇ ਬੇਟੇ ਅਤੇ ਬੇਟੀਆਂ ਦੇ ਬਾਨਵੇਂ ਤੋਲੇ ਦੇ ਕਰੀਬ ਸੋਨੇ ਦੇ ਗਹਿਣੇ ਅਤੇ ਦੋ ਲੱਖ ਪੈਂਤੀ ਹਜ਼ਾਰ ਦੀ ਨਕਦੀ ਲੈ ਕੇ ਰਫੂ ਚੱਕਰ ਹੋ ਗਏ ਨੇ। ਅਸੀਂ ਇਹੀ ਮੰਗ ਕਰਦੇ ਹਾਂ ਕਿ ਪੁਲਿਸ ਇਸ ਮਾਮਲੇ ਦੀ ਜਾਂਚ ਕਰਕੇ ਚੋਰਾਂ ਨੂੰ ਜਲਦ ਤੋਂ ਜਲਦ ਫੜੇ। ਤਾਂ ਉੱਥੇ ਜਦੋਂ ਪਿੰਡ ਦੇ ਸਰਪੰਚ ਨੂੰ ਜਾਣਕਾਰੀ ਦਿੱਤੀ ਜਾਂਦੀ ਹੈ ਤਾਂ ਉਸ ਤੋਂ ਬਾਅਦ ਪਿੰਡ ਦਾ ਸਰਪੰਚ ਅੱਧੀ ਰਾਤ ਦੇ ਕਰੀਬ ਜਿਹੜਾ ਪੁਲਿਸ ਨੂੰ ਇਸ ਬਾਰੇ ਸੂਚਿਤ ਕਰਦਾ ਹੈ। ਮੌਕੇ ਤੇ ਪੁਲਿਸ ਪਹੁੰਚਦੀ ਹੈ ਤੇ ਪੁਲਿਸ ਦੇ ਵੱਲੋਂ ਜਿਹੜੀ ਕਿ ਸਾਰੇ ਸਮਾਨ ਦੀ ਤ- ਤਲਾਸ਼ੀ ਲਈ ਜਾ ਰਹੀ ਹੈ ਕਿ ਕਿ ਕੋਈ ਫਿੰਗਰਪ੍ਰਿੰਟ ਜਾਂ ਕੋਈ ਜਾਣਕਾਰੀ ਜੇਕਰ ਸ- ਸਬੂਤ ਮਿਲਦਾ ਹੈ ਚੋਰਾਂ ਦਾ, ਤਾਂ ਇਸ ਮਾਮਲੇ ਨੂੰ ਲੈ ਕੇ ਹੁਣ ਪੁਲਿਸ ਜਿਹੜੀ ਹੈ ਸੀਸੀਟੀਵੀ ਕੈਮਰੇ ਵੀ ਫਰੋਲ ਰਹੀ ਹੈ ਤਾਂ ਜੋ ਜਲਦ ਤੋਂ ਜਲਦ ਚੋਰਾਂ ਨੂੰ ਫੜਿਆ ਜਾਵੇ।
ਬਾਈ ਜੀ, ਕੀ ਨਾਮ ਹੈ ਆਪਣਾ?
ਰਮਨਦੀਪ ਸਿੰਘ।
ਅਹ ਤੁਸੀਂ ਜਿਹੜੇ ਘਰ ਚੋਰੀ ਹੋਈ ਹੈ, ਉਹਦੇ ਬਾਰੇ ਕੀ ਕੀ ਜਾਣਕਾਰੀ ਹੈ ਤੁਹਾਨੂੰ, ਕੁਝ ਦੱਸੋਗੇ ਥੋੜਾ?
ਇਹ ਮੇਰੇ ਚਾਚਾ ਜੀ ਲੱਗਦੇ ਨੇ, ਭੋਲਾ ਸਿੰਘ ਨੰਬਰਦਾਰ, ਅਤੇ ਇਹਨਾਂ ਨੂੰ ਰਾਤੀ ਕਹਿੰਦੇ ਵੀ ਚੋਰੀ ਹੋ ਗਈ, ਸਾਨੂੰ ਸਵੇਰੇ ਪਤਾ ਲੱਗਿਆ।
ਹੂੰ ਹੂੰ
ਅਤੇ ਫਿਰ ਇੱਥੇ ਸਾਰੇ ਜਣੇ ਜਿੰਨੇ ਪਿੰਡ ਦੇ ਲੋਕ ਨੇ, ਪੁਲਿਸ ਪ੍ਰਸ਼ਾਸਨ ਸਭ ਇੱਥੇ ਆਇਆ ਅਤੇ ਉਹਦੀ ਇਨਕੁਆਇਰੀ ਚੱਲ ਰਹੀ ਹੈ।
ਹੂੰ ਹੂੰ ਹੂੰ। ਕਿਵੇਂ ਚੋਰੀ ਹੋਈ ਹੈ? ਚੋਰ ਕਿੱਥੋਂ ਦੀ ਐਂਟਰ ਹੋਏ ਨੇ, ਕੁਝ ਪਤਾ ਲੱਗਿਆ ਹੈਗਾ?
ਚੋਰ ਇੱਥੋਂ ਦੀ ਨਵੀਂ ਜਿਹੜਾ ਮਕਾਨ ਬਣ ਰਿਹਾ ਹੈ, ਇਹਦੇ ਨਾਲ ਪੁਰਾਣਾ ਅਟੈਚ ਆ, ਇਹਦੇ ਉੱਪਰ ਛੱਤ ਉੱਪਰ ਦੀ ਚੜ੍ਹ ਕੇ ਅੰਦਰ ਦੀ ਪੌੜੀ ਉਤਰ ਗਏ ਨੇ।
ਹੂੰ ਹੂੰ ਤਾਂ ਕਿੰਨਾ ਕੀ ਕੁਛ ਚੋਰੀ ਹੋਇਆ, ਕਿੰਨੀਆਂ ਅਲਮਾਰੀਆਂ 'ਚ ਹੋਇਆ?
ਜਾਣੀ ਨੱਬੇ ਬਾਨਵੇਂ ਤੋਲੇ ਸੋਨੇ ਦੇ ਨੇ ਅਤੇ ਦੋ ਦੋ ਪੇਟੀਆਂ, ਤਿੰਨ ਅਲਮਾਰੀਆਂ ਸੀ ਇਹਨਾਂ ਦੀ, ਜਿਹੜੇ ਕਿ ਸਾਰੇ ਕਮਰਿਆਂ ਦੇ ਵਿੱਚ ਫਰੋਲਾ ਫਰਾਲੀ ਕਰੀ ਆ ਅਤੇ ਸੋਨਾ ਲੈ ਗਏ।
ਹੂੰ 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 ਠੀਕ
ਕੁਛ ਨਗਦ ਪੇਮੈਂਟ ਵੀ ਸੀ, ਦੋ ਲੱਖ ਪੈਂਤੀ ਹਜ਼ਾਰ ਰੁਪਈਏ ਵਾਂਗੂ ਸਾਰਾ ਵਿੱਚ ਹੀ ਪਰਿਵਾਰ ਦਾ ਸੀ ਜਿਹੜਾ।
ਠੀਕ ਹੈ। ਹੂੰ ਹੂੰ ਠੀਕ ਹੈ। ਤਾਂ ਹੁਣ ਘਰ ਦੇ ਵਿੱਚ ਕੌਣ ਕੌਣ ਰਹਿੰਦੇ ਨੇਗੇ? ਜਦੋਂ ਚੋਰੀ ਹੋਈ ਸੀ ਤਾਂ ਉਦੋਂ ਕੌਣ ਸੀਗਾ?
ਇੱਥੇ ਆਪ ਹੀ ਸੀ ਚਾਚਾ ਜੀ ਅਤੇ ਸਾਡੀ ਚਾਚੀ ਜੀ ਅਤੇ ਇੱਕ ਇਹਨਾਂ ਦੀ ਨੂੰਹ ਰਾਣੀ ਰਹਿੰਦੇ ਨੇ ਇੱਥੇ, ਬਾਕੀ ਪਰਿਵਾਰ ਇਹਨਾਂ ਦਾ ਸਾਰਾ ਬਾਹਰ ਗਿਆ ਹੋਇਆ ਜੀ।
ਹੂੰ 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 ਠੀਕ ਹੈ।
ਹਾਂਜੀ।
ਤਾਂ ਕਿੰਨੇ ਬੇਟੇ ਬੇਟੀਆਂ ਦਾ ਕੀ ਉਹਨਾਂ ਦੇ ਗਹਿਣੇ ਵਗੈਰਾ ਸਾਰਾ ਉਹਨਾਂ ਦੀ ਸਮਾਨ ਸੀ ਇਹ ਵਿਆਹ ਦਾ?
ਬੇ ਦੋਏ ਬੇਟਿਆਂ ਦਾ ਸੀ ਅਤੇ ਕਜ਼ਨ ਸਿਸਟਰ ਦਾ ਸੀ, ਉਹ ਵੀ ਇੱਥੇ ਜਾਣੀ ਦੇ ਫੜਾ ਕੇ ਗਏ ਹੋਏ ਸੀ, ਉਹ ਵੀ ਬਾਹਰ ਨੇ, ਅਤੇ ਕੁਛ ਆਪਦਾ ਇਹਨਾਂ ਦਾ ਚਾਚਾ ਜੀ ਹੋਰਾਂ ਦਾ ਸੀ ਜਿਹੜਾ ਜੋ।
ਹੂੰ ਠੀਕ ਠੀਕ ਹੈ। ਤਾਂ ਹੁਣ ਮੰਗ ਕੀ ਕਰਦੇ ਹੋ ਤੁਸੀਂ?
ਮੰਗ ਬਸ ਵੀ ਇਹ ਜਿਹੜੀ ਚੋਰੀ ਆ ਇਹ ਵਾਪਸ ਹੋਣੀ ਕਰਵਾਉਣੀ ਚਾਹੀਦੀ ਹੈ ਪੁਲਿਸ ਵਾਲਿਆਂ ਨੂੰ, ਅਤੇ ਜਿਹੜੇ ਇਹ ਚੋਰ ਨੇ ਇਹਨਾਂ ਨੂੰ ਫੜ ਕੇ ਅੰਦਰ ਦੇਣਾ ਚਾਹੀਦਾ ਅਤੇ ਅੱਗੇ ਨੱਥ ਪਾਉਣੀ ਚਾਹੀਦੀ ਜਿਹੜੇ ਹੋਰ ਪਿੰਡਾਂ ਦੇ ਵਿੱਚ ਵੀ ਚੋਰੀਆਂ ਹੁੰਦੀਆਂ ਨੇ।
ਠੀਕ। ਹੂੰ ਕਿੰਨੀਆਂ ਕੁ ਚੋਰੀਆਂ ਵੱਧ ਰਹੀਆਂ ਨੇ ਹੁਣ ਪਿੰਡਾਂ ਦੇ ਵਿੱਚ?
ਤਕਰੀਬਨ ਰੋਜ਼ ਹੀ ਸੁਣਦੇ ਹਾਂ ਵੀ ਕਿਤੇ ਪਿੰਡੀ 'ਚ ਹੋ ਗਈ, ਕਿਤੇ ਕਿਸੇ ਪਿੰਡ ਹੋ ਗਈ।
ਚੋਰੀਆਂ ਦਾ ਹਲਚਲਾ ਬਹੁਤ ਚੱਲ ਰਿਹਾ।
ਬਾਈ ਜੀ, ਕੀ ਨਾਮ ਹੈ ਆਪਣਾ?
ਬਾਬੂ ਸਿੰਘ ਸਰਪੰਚ।
ਅ, ਸਰਪੰਚ ਸਾਹਿਬ, ਕੀ ਜਿਹੜੀ ਘਟਨਾ ਹੋਈ ਹੈਗੀ ਨਮੋਲ ਪਿੰਡ ਦੇ ਵਿੱਚ?
ਪਿੰਡ ਨਮੋਲ 'ਚ ਜੀ ਇਹ ਇੱਕ ਚੋਰੀ ਹੋਈ ਹੈ, ਮੇਰੇ ਆਸ ਗੁਆਂਢ 'ਚ ਹੀ ਹੈ ਅਤੇ ਰਾਤ ਵੱਡੀ ਘਟਨਾ ਹੋਈ ਹੈ ਇਹ ਜਣੇ, ਅਤੇ ਪ੍ਰਸ਼ਾਸਨ ਨੂੰ ਵੀ ਮੈਂ ਫੋਨ ਕਰਿਆ ਤਿੰਨ ਕੁ ਵਜੇ, ਸਾਨੂੰ ਦੱਸਿਆ ਪੌਣੇ ਕੁ ਤਿੰਨ ਵਜੇ ਇਹਨਾਂ ਨੂੰ ਘਰ ਵਾਲਿਆਂ ਨੂੰ ਪਤਾ ਲੱਗਿਆ ਵੀ ਆਪਣੀ ਚੋਰੀ ਹੋ ਗਈ, ਅਤੇ ਪੌਣੇ ਤਿੰਨ ਕੁ ਵਜੇ ਮੈਂ ਲਗਭਗ ਉਰੇ ਆ ਗਿਆ ਸੀ। ਅਤੇ ਜਦੋਂ ਮੈਂ ਆ ਕੇ ਦੇਖਿਆ, ਖੜਿਆ ਖੜਿਆ ਹੋਇਆ ਕਰਿਆ ਪਿਆ ਸੀਗਾ, ਅਲਮਾਰੀਆਂ ਲਮੂਰੀਆਂ ਦੇ ਜਿੰਦੇ ਜਿੰਦੇ ਲੋਕ ਲੂਕ ਤੋੜੇ ਪਏ ਤੇ।
ਹੂੰ ਹੂੰ
ਉਦੋਂ ਬਾਅਦ ਮੈਂ ਐਸ ਐਚ ਓ ਸਾਹਿਬ ਨਾਲ ਗੱਲ ਕਰੀ, ਇਹ ਕਹਿੰਦਾ ਜੀ ਅਸੀਂ ਆ ਰਹੇ ਹਾਂ, ਵੀ ਤੁਸੀਂ ਇਹਦੇ ਵਿੱਚ ਹੱਥ ਹੁੱਥ ਨਾ ਲਾਇਓ, ਅਸੀਂ ਫਿੰਗਰ ਪ੍ਰਿੰਟ ਲਵਾਂਗੇ ਆ ਕੇ।
ਹੂੰ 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 ਹੂੰ
ਅਤੇ ਇੰਨੇ ਇਹ ਆ ਗਏ ਅਤੇ ਆ ਕੇ ਇਹਨਾਂ ਨੇ ਚੈੱਕ ਚੁੱਕ ਕਰਿਆ ਹੁਣ, ਅਤੇ ਜਿਵੇਂ ਕੈਮਰੇ ਨੇ ਉਹਨਾਂ ਦੀ ਮਦਦ ਨਾਲ ਹੋਰ ਕੋਈ ਸੁਰਾਗ ਮਿਲਦਾ ਉਹ ਲੱਭ ਰਹੇ ਨੇ।
ਹੂੰ ਹੂੰ
ਤੜਕੇ ਦੀ ਪ੍ਰਸ਼ਾਸਨ ਜਨੇ ਇਸ ਕੰਮ 'ਚ ਲੱਗਿਆ ਹੋਏਗਾ।
ਹੂੰ ਕਿੰਨੇ ਗਹਿਣੇ ਨੇ ਜਿਹੜੇ ਚੋਰੀ ਹੋਏ ਨੇ, ਜਿਵੇਂ ਪਰਿਵਾਰ ਦੱਸ ਰਿਹਾ ਹੈਗਾ?
ਉਹ ਜੀ ਮਤਲਬ ਬਾਨਵੇਂ ਤੋਲੇ ਕਹਿੰਦੇ ਨੇ ਜੀ ਲਗਭਗ, ਕੁਛ ਨਗਦੀ ਰੁਪਈਏ 'ਤੇ ਲਿਆਂਦੇ ਹੋਏ, ਘਰੇ ਕੰਮ ਚੱਲਦਾ ਸੀ ਇਹਨਾਂ ਦਾ ਮਿਸਤਰੀ ਦਾ।
ਹੂੰ ਹੂੰ ਹੂੰ
ਉਹਦੇ
ਪਰਿਵਾਰ 'ਚ ਕੌਣ ਕੌਣ ਹੈ ਇਹਨਾਂ ਦੇ, ਕੋਈ ਬੇਟਾ ਕੋਈ?
ਪਰਿਵਾਰ 'ਚ ਜੀ ਇਹ ਦੋਨੇ ਜੀ, ਆਮ ਭੋਲਾ ਸਿੰਘ, ਚੂੜ ਸਿੰਘ ਕਹਿ ਦਿੰਦੇ ਨਾਮ ਦਾ ਚੂੜ ਸਿੰਘ ਕਾਗਜ਼ਾਂ 'ਚ, ਅਤੇ ਇਹ ਦੋਨੇ ਜੀ ਇਹ ਤੇ ਗਏ ਜੀ, ਅਤੇ ਇੱਕ ਇਹਨਾਂ ਦੀ ਪੋਤੀ ਹੈ ਛੇ ਸੱਤ ਕੁ ਸਾਲ ਦੀ, ਅਤੇ ਇੱਕ ਇਹਨਾਂ ਦੀ ਨੂੰਹ ਹੈ ਜੀ।
ਹੂੰ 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 ਠੀਕ ਹੈ।
ਮੁੰਡੇ ਤਾਂ ਦੋਨੇ ਬਾਊਂਡਰੀ 'ਚ ਬਾਹਰ ਨੇ ਜੀ, ਮੁੰਡੇ ਤਾਂ ਕੋਈ ਹੈ ਨਹੀਂ ਸੀ, ਦੋਨੇ ਬੇਟੇ ਨੇ ਇਹਦੇ ਬਾਹਰ ਨੇ।
ਹੂੰ ਹੂੰ
ਇਹ ਚਾਰੇ ਜੀ ਤੇ ਜੀ ਇੱਕ ਇੱਕ ਕਮਰੇ 'ਚ ਪਏ ਸੀਗੇ ਰਾਤ, ਅਤੇ ਜਿਹੜੇ ਦੂਜੇ ਕਮਰਿਆਂ 'ਚੋਂ ਇਹ ਚੋਰੀ ਹੋਈ ਆ ਉਹ ਵਿਹਲੇ ਤੇ ਦੋਨੇ।
ਹੂੰ ਠੀਕ ਹੈ।
ਇਸ ਚੀਜ਼ ਦੀ ਅਸੀਂ ਨੇ ਆ ਕੇ ਉਹ ਕਰੀ ਹੈਗੀ, ਅਤੇ ਬਾਕੀ ਹੁਣ ਪੁਲਿਸ ਆਪਦੀ ਜਾਂਚ ਪੜਤਾਲ 'ਤੇ ਲੱਗੀ ਹੋਈ ਹੈ ਵੀ ਕੀ ਸੁਰਾਗ ਲੱਭਦਾ ਇਹਨਾਂ ਨੂੰ।
ਹੂੰ ਠੀਕ ਸਰ, ਜਿਹੜੀ ਅ, ਰਾਤ ਨਮੋਲ ਪਿੰਡ ਦੇ ਵਿੱਚ ਘਟਨਾ ਹੋਈ ਹੈ, ਉਸ ਨੂੰ ਲੈ ਕੇ ਮੌਜੂਦਾ ਕਿਸ ਤਰ੍ਹਾਂ ਦੀ ਜਾਂਚ ਜਿਹੜੀ ਕੀਤੀ ਜਾ ਰਹੀ ਹੈ?
ਤੇ ਕੁਝ ਸਾਨੂੰ ਇਨਫੋਰਮੇਸ਼ਨ ਮਿਲੀ ਸੀਗੀ ਕਿ ਨਮੋਲ ਪਿੰਡ ਦੇ ਵਿੱਚ ਕੁਝ ਅਣਪਛਾਤੇ ਬੰਦਿਆਂ ਵੱਲੋਂ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਇਸ ਦੇ ਰਿਗਾਰਡਿੰਗ ਅਸੀਂ ਹਰ ਪਹਿਲੂ ਤੋਂ ਜਾਂਚ ਕਰ ਰਹੇ ਹਾਂ, ਜਿਵੇਂ ਸੀਸੀਟੀਵੀ ਫੁਟੇਜ ਹੋ ਗਈ ਤੇ ਫਿੰਗਰਪ੍ਰਿੰਟ ਦੀ ਬਿਊਰੋ ਦੀ ਅਸੀਂ ਹੈਲਪ ਲੈ ਰਹੇ ਹਾਂ। ਬਾਕੀ ਜਾਂਚ ਜਾਰੀ ਹੈ, ਜਿਵੇਂ ਵੀ ਕੁਝ ਹੋਏਗਾ ਤੁਹਾਨੂੰ ਦੱਸ ਦਿੱਤਾ ਜਾਊਗਾ।
ਸਰ, ਮੌਕੇ ਤੇ ਆ ਕੇ ਕਿੰਨਾ ਕੁ ਕੁਝ ਪਤਾ ਲੱਗਿਆ ਜਿਹੜਾ ਪਰਿਵਾਰ ਦਾ ਸੋਨਾ ਚੋਰੀ ਹੋਇਆ ਦੱਸਿਆ ਜਾ ਰਿਹਾ, ਨਗਦੀ ਚੋਰੀ ਹੋਈ ਹੈ, ਕੀ ਕੁਝ ਚੋਰੀ ਹੋਇਆ ਹੁਣ ਤੱਕ?
ਉਹ ਹਲੇ ਜਾਂਚ ਦਾ ਵਿਸ਼ਾ ਹੈ, ਜਿਵੇਂ ਵੀ ਸਾਡੇ ਕੋਲੇ ਗੱਲਬਾਤ ਆਊਗੀ ਸਾਹਮਣੇ ਉਹ ਤੁਹਾਨੂੰ ਦੱਸ ਦਾਂਗੇ।